ਹਾਂਜੀ ਵੀ ਮਿੱਤਰੋ, ਕੀ ਹਾਲ ਚਾਲ ਆ? ਤੁਸੀਂ ਠੀਕ ਠਾਕ ਹੋਵੋਗੇ? ਕਰੋ ਮਿੱਤਰੋ ਚੈੱਕ ਤੇ ਮਾਰਨਿੰਗ ਦੀ ਸਵੇਰ ਤੇ ਬਹੁਤ ਹੀ ਸੋਹਣਾ ਦਿਨ ਹੈ ਵਾਹਿਗੁਰੂ ਦੀ ਕਿਰਪਾ ਤੇ। ਕਰੋ ਮਿੱਤਰੋ ਫਿਰ ਆਪਣੀ ਵੀ ਲੁੱਕ ਚੈੱਕ। ਤੇ ਆਪਾਂ ਜਾ ਰਹੇ ਸੀ ਅੱਜ ਸ੍ਰੀ ਮੁਕਤਸਰ ਸਾਹਿਬ ਗੁਰਦੁਆਰਾ ਸਾਹਿਬ, ਜੋ ਕਿ ਆਪਾਂ ਸੰਡੇ ਦੀ ਸੰਡੇ ਹਰ ਐਤਵਾਰ ਜਾਂਦੇ ਹਾਂ ਤੇ ਬਹੁਤ ਹੀ ਵਧੀਆ ਦਿਨ ਲੱਗਿਆ ਹੋਇਆ ਹੈ, ਜੋ ਕਿ ਇੱਥੋਂ ਪੰਦਰਾਂ ਤੋਂ ਵੀਹ ਮਿੰਟ ਲੱਗਦੇ ਨੇ ਗੁਰਦੁਆਰਾ ਸਾਹਿਬ ਜਾਣ ਤੇ। ਅੱਜ ਤੁਹਾਨੂੰ ਵੀ ਆਪਾਂ ਨਾਲ ਨਾਲ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਵਾਵਾਂਗੇ। ਜੋ ਕਿ ਆਪਾਂ ਪਹੁੰਚ ਗਏ ਹਾਂ ਮਾਰਕੀਟ ਸ਼੍ਰੀ ਮੁਕਤਸਰ ਸਾਹਿਬ, ਜੋ ਕਿ ਪਾਵਨ ਪਵਿੱਤਰ ਸਥਾਨ ਸ਼੍ਰੀ ਮੁਕਤਸਰ ਸਾਹਿਬ ਸਾਹਿਬ। ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਇੱਥੇ ਆਪਣੀਆਂ ਜੰਗਾਂ ਕੀਤੀਆਂ ਤੇ ਬਹੁਤ ਹੀ ਜ਼ਿਆਦਾ ਸਮਾਂ ਇੱਥੇ ਗੁਜ਼ਾਰਿਆ। ਥੋੜ੍ਹੇ ਸਮੇਂ ਤੱਕ ਜੋ ਕਿ ਆਪਾਂ ਗੁਰਦੁਆਰਾ ਸਾਹਿਬ ਪਹੁੰਚ ਜਾਵਾਂਗੇ, ਉਸ ਤੋਂ ਬਾਅਦ ਤੁਹਾਨੂੰ ਗੁਰਦੁਆਰਾ ਸਾਹਿਬ ਦੇ ਦਰਸ਼ਨ ਮੇਲੇ ਕਰਵਾਵਾਂਗੇ। ਫਾਈਨਲੀ ਆਪਾਂ ਗੁਰਦੁਆਰਾ ਸਾਹਿਬ ਦੇ ਵਿੱਚ ਬਾਈਕ ਪਾਰਕਿੰਗ ਕਰ ਦਿੱਤੀ ਹੈ। ਇਹ ਹੈਗੀ ਹੈ ਜੀ ਜੋੜਾ ਘਰ ਵਿੱਚ ਆਪਾਂ ਜੋੜੇ ਜਮ੍ਹਾਂ ਕਰਵਾਏ। ਵਾਹਿਗੁਰੂ ਜੀ ਕਰੋ ਦਰਸ਼ਨ। ਗੁਰਦੁਆਰਾ ਸ੍ਰੀ ਸ਼ਹੀਦ ਗੰਜ ਸਾਹਿਬ, ਪਾਵਨ ਪਵਿੱਤਰ ਸਥਾਨ, ਚਾਲੀ ਮੁਕਤਿਆਂ ਦੀ ਧਰਤੀ, ਗੁਰਦੁਆਰਾ ਸ੍ਰੀ ਮੁਕਤਸਰ ਸਾਹਿਬ ਜੀ, ਕਰੋ ਦਰਸ਼ਨ।
ਵਾਹਿਗੁਰੂ। ਵਾਹਿਗੁਰੂ।
ਗੁਰਦੁਆਰਾ ਅੰਗੀਠਾ ਸਾਹਿਬ ਸ਼ਹੀਦ ਗੰਜ ਸਾਹਿਬ ਚਾਲੀ ਮੁਕਤਿਆਂ ਦੀ ਜੋਤ ਚੱਲ ਰਹੀ ਹੈ। ਵਾਹਿਗੁਰੂ ਜੀ ਕਰੋ ਦਰਸ਼ਨ। ਉਸ ਤੋਂ ਬਾਅਦ ਗੁਰੂ ਘਰ ਤੋਂ ਆਪਾਂ ਦੇਗ ਪ੍ਰਾਪਤ ਕੀਤੀ। ਦੇਗ ਪ੍ਰਾਪਤ ਕਰਨ ਤੋਂ ਬਾਅਦ ਗੁਰਦੁਆਰਾ ਸ੍ਰੀ ਟੁੱਟੀ ਗੰਢੀ ਸਾਹਿਬ ਆਪਾਂ ਜਾ ਰਹੇ ਹਾਂ। ਕਰੋ ਵਾਹਿਗੁਰੂ ਜੀ ਦਰਸ਼ਨ।
ਚਿਤ ਰਸਨਾ ਹਰ ਨਾਮ ਉਚਾਰੀ, ਚਿਤ ਰਸਨਾ ਹਰ ਨਾਮ ਉਚਾਰੀ।
ਸੇ ਸੰਜੋਗ ਕਰੋ ਮੇਰੀ ਜਾਈ, ਸੇ ਸੰਜੋਗ। ਜੀਵਨ ਰੂਪ ਸਿਮਰਨ ਪ੍ਰਭ ਤੇਰਾ। ਜੀਵਨ ਰੂਪ ਸਿਮਰਨ ਪ੍ਰਭ ਤੇਰਾ, ਜਿਸ ਕਿਰਪਾ ਕਰੈ ਵਸੈ ਤਿਸ ਡੇਰਾ।
ਵਾਹਿਗੁਰੂ ਜੀ, ਕਰੋ ਦਰਸ਼ਨ ਮੇਲੇ ਇਸ ਵਣ ਦੇ, ਜਿਸ ਵਣ ਦੇ ਨਾਲ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਆਪਣਾ ਘੋੜਾ ਬੰਨ੍ਹਿਆ ਸੀ। ਹੁਣ ਆਪਾਂ ਬਾਈਕ ਪਾਰਕ ਕੀਤੀ ਹੋਈ ਸੀ, ਜੋ ਕਿ ਆਪਾਂ ਹੁਣ ਲੈ ਕੇ ਜਾ ਰਹੇ ਹਾਂ ਗੁਰਦੁਆਰਾ ਤਰਨਤਾਰਨ ਸਾਹਿਬ। ਹਾਂਜੀ ਵਾਹਿਗੁਰੂ ਜੀ, ਆਪਾਂ ਗੁਰਦੁਆਰਾ ਤਰਨਤਾਰਨ ਸਾਹਿਬ ਜਾ ਰਹੇ ਸੀ।